ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਜਿੰਨੇ ਆਪਾਂ ਸਭ ਰਲ ਮਿਲ ਕੇ ਮਾਘੀ ਦਾ ਤਿਉਹਾਰ ਜੋ ਚਾਲੀ ਮੁਕਤਿਆਂ ਦੀ ਯਾਦ ਵਿੱਚ ਜੁੜੇ ਆ, ਆਓ ਸਾਰੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸਿਜਦਾ ਕਰੀਏ। ਟੁੱਟੇ ਗੰਢਣਹਾਰ ਪ੍ਰੀਤਮ ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀਆਂ ਦੇ ਚਰਨਾਂ ਦਾ ਧਿਆਨ ਧਰੀਏ। ਕਿਵੇਂ ਮੇਰੇ ਚੋਜੀ ਪ੍ਰੀਤਮ ਨੇ ਉਹ ਚਾਲੀ ਸਿੱਖਾਂ ਨੂੰ ਜਿਨ੍ਹਾਂ ਨੇ ਵਿਦਾਵਾ ਗੁਰੂ ਗੋਬਿੰਦ ਸਿੰਘ ਨੂੰ ਦਿੱਤਾ ਸੀ, ਕਿਹਾ ਸੀ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਆਓ ਉਹ ਮੁਕਤਿਆਂ ਦੀ ਯਾਦ ਵਿੱਚ ਜੁੜੇ ਆਂ, ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਮਨ ਕਰਕੇ ਸੁਰਤੀ ਕਰਕੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਜੁੜੀਏ। ਕਿਵੇਂ ਉਹ ਕੌਮ ਦੇ ਮਹਾਨ ਸ਼ਹੀਦਾਂ ਨੇ ਆਪਣੀ ਭੁੱਲ ਬਖਸ਼ਾਉਂਦੇ ਹੋਏ ਕਲਗੀਧਰ ਪਿਤਾ ਦਸ਼ਮੇਸ਼ ਉਤੋਂ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਐਸੇ ਯੋਧਿਆਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਆਓ ਸਾਰੀ ਸੰਗਤ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਜਦੋਂ ਚਾਲੀ ਮੁਕਤਿਆਂ ਦੀ ਗੱਲ ਆਉਂਦੀ ਆ ਨਾ ਪਿਆਰਿਓ, ਇਹ ਚਾਲੀ ਮੁਕਤੇ ਕਿਹੜੇ ਸਨ? ਇਹ ਮਾਝੇ ਦੇ ਮਝੈਲ ਸਨ, ਜਿਨ੍ਹਾਂ ਦੇ ਜਥੇਦਾਰ ਭਾਈ ਮਹਾਂ ਸਿੰਘ ਨੇ। ਪਰ ਜਦੋਂ ਇਤਿਹਾਸ ਨੂੰ ਪੜ੍ਹਦੇ ਆ, ਇਤਿਹਾਸ ਨੂੰ ਪਿੱਛੇ ਲੈ ਕੇ ਚੱਲੀਏ, ਜਦੋਂ ਕਲਗੀਆਂ ਵਾਲੇ ਪ੍ਰੀਤਮ ਅਨੰਦਪੁਰ ਸਾਹਿਬ ਰਹਿੰਦੇ ਨੇ, ਆਪ ਜੀਆਂ ਨੇ ਪਿੱਛੇ ਦੀਵਾਨਾਂ ਵਿੱਚ ਸੁਣਿਆ ਵੀ ਸੱਤ ਮਹੀਨੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਿਆ ਰਿਹਾ ਜੀ।
ਉਦੋਂ ਦੁਨੀ ਚੰਦ ਵਰਗੇ ਭੱਜ ਕੇ ਆ ਗਏ ਸੀ, ਪਰ ਦੁਨੀ ਚੰਦ ਦੇ ਪੋਤੇ ਅਨੂਪ ਸਿੰਘ ਤੇ ਸਰੂਪ ਸਿੰਘ ਨੇ ਆਪਣੇ ਦਾਦੇ ਦਾ ਦਾਗ ਧੋਣ ਲਈ ਨਿਰਮੋਹਗੜ੍ਹ ਵਿੱਚ ਉਹਨਾਂ ਨੇ ਸ਼ਹੀਦੀਆਂ ਪਾਈਆਂ। ਦੁਨੀ ਚੰਦ ਸੀ ਜੋ ਅਗਸਤ ਵਿੱਚ ਆਉਂਦਾ ਹੈ, ਇਹਨਾਂ ਦੇ ਪੋਤਰੇ ਅਕਤੂਬਰ ਵਿੱਚ ਸ਼ਹੀਦੀਆਂ ਪਾਉਂਦੇ ਨੇ ਜੀ। ਫਿਰ ਆਪਾਂ ਵੇਖਦੇ ਹਾਂ, ਸੁਣਦੇ ਹਾਂ ਵੀ ਕਿਵੇਂ ਕਲਗੀਆਂ ਵਾਲੇ ਨੇ ਆਨੰਦਪੁਰ ਦਾ ਕਿਲ੍ਹਾ ਛੱਡਿਆ, ਕਿਵੇਂ ਸਰਸਾ ਦੇ ਕਿਨਾਰੇ ਤੇ ਪਹੁੰਚਦੇ ਨੇ, ਕਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ। ਚਮਕੌਰ ਦੀ ਗੜ੍ਹੀ ਉਹ ਜਿਹਨੂੰ ਯਾਰ ਜੋਗੀ ਅੱਲਾ ਖਾਂ ਲਿਖਦੇ ਆ, ਬਸ ਹਿੰਦ ਮੇ ਏਕ ਤੀਰਥ ਹੈ ਯਾਤਰਾ ਕੇ ਲੀਏ, ਜਹਾਂ ਬਾਪ ਨੇ ਬੇਟੇ ਕਟਾਏ ਖੁਦਾ ਕੇ ਲੀਏ। ਉਹ ਚਮਕੌਰ ਸਾਹਿਬ ਦੀ ਧਰਤੀ ਜਿੱਥੇ ਚਾਲੀ ਸਿੱਖ ਭੁੱਖੇ ਪਿਆਸੇ, ਜਿਨ੍ਹਾਂ ਨੇ ਕਈ ਮਹੀਨਿਆਂ ਤੋਂ ਕੋਈ ਪਦਾਰਥ ਨਹੀਂ ਛਕਿਆ, ਤਨ ਤੇ ਸਰੀਰ ਉੱਤੇ ਅਨੇਕਾਂ ਫੱਟ ਲੱਗੇ ਨੇ, ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਕਰਦੇ। ਉਹ ਚਾਲੀਆਂ ਵਿੱਚ ਪੰਜ ਮੁਕਤੇ ਨੇ ਜੀ। ਪੰਜ ਮੁਕਤੇ ਕੌਣ ਨੇ? ਸੁਣਿਓ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪਹੁਲ ਸੋਲਾਂ ਸੌ ਨੜਿਨਵੇਂ ਵਿਖੇ ਅਨੰਦਪੁਰ ਸਾਹਿਬ ਵਿਖੇ ਖੰਡੇ ਬਾਟੇ ਦਾ ਪਹੁਲ ਤਿਆਰ ਕੀਤੀ, ਪੰਜਾਂ ਪਿਆਰਿਆਂ ਤੋਂ ਬਾਅਦ ਜਿਨ੍ਹਾਂ ਪੰਜਾਂ ਨੇ ਅੰਮ੍ਰਿਤ ਛਕਿਆ ਗਿਆ ਉਹਨਾਂ ਨੂੰ ਪੰਜ ਮੁਕਤੇ ਕਿਹਾ। ਜਿਨ੍ਹਾਂ ਨੂੰ ਜੀਵਨ ਜਾਚ ਮਿਲੀ, ਜੀਵਨ ਦੀ ਮੁਕਤੀ ਮਿਲੀ, ਉਹ ਪੰਜ ਮੁਕਤੇ ਸਨ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ। ਇੱਕ ਚਾਲੀ ਸਿੱਖ ਉਹ ਨੇ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ, ਉਹਨਾਂ ਵਿੱਚ ਪੰਜ ਮੁਕਤੇ ਨੇ ਅਤੇ ਦੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਫਿਰ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਛੱਡੀ, ਕਿਵੇਂ ਕਲਗੀਆਂ ਵਾਲੇ ਪਾਤਸ਼ਾਹ ਪ੍ਰੀਤਮ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨੇ ਕਾਂਗੜ ਤੋਂ ਹੁੰਦੇ ਹੋਏ ਜੈਤੋਂ ਗੁਰੂ ਕੀ ਢਾਬ ਕੋਟਕਪੁਰਾ ਹੁੰਦੇ ਹੋਏ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਤੇ ਪਹੁੰਚਦੇ ਨੇ, ਜਿਹੜੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਆਪਾਂ ਮਾਘੀ ਦੇ ਤਿਉਹਾਰ ਦੇ ਮਾਘੀ ਦੇ ਜੋੜ ਮੇਲੇ ਦੇ ਵਿੱਚ ਆਪਾਂ ਜੁੜੇ ਹਾਂ ਜੀ। ਤੇ ਸੁਣਿਓ ਸੰਗਤ ਜੀ, ਜਦੋਂ ਕਲਗੀਆਂ ਵਾਲੇ ਇਧਰੋਂ ਤੁਰਦੇ ਨੇ, ਮਾਲਵੇ ਦੀ ਧਰਤੀ ਵੱਲ ਸਤਿਗੁਰੂ ਜੀ ਆਉਂਦੇ ਨੇ। ਉਧਰ ਝਬਾਲ ਦੇ ਦੇਸ ਰਾਜ ਦਾ ਭੋਗ ਹੈ, ਸਿੱਖ ਇਕੱਠੇ ਆਉਂਦੇ ਨੇ। ਇੱਕ ਸਿੱਖ ਵਾਰਤਾ ਦੱਸਦਾ ਉੱਥੇ, ਕਿਉਂਕਿ ਸਿੱਖਾਂ ਦਾ ਇਕੱਠ ਹੋਇਆ। ਉਹ ਦੱਸਦਾ ਵੀ ਕਿਵੇਂ ਗੁਰੂ ਗੋਬਿੰਦ ਸਿੰਘ ਨੇ ਆਨੰਦਪੁਰ ਸਾਹਿਬ ਛੱਡਿਆ, ਕਿਵੇਂ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਕਿਵੇਂ ਛੋਟੇ ਸਾਹਿਬਜ਼ਾਦਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ, ਕਿਵੇਂ ਮਾਤਾ ਗੁਜਰੀ ਜੀ ਸ਼ਹੀਦ ਹੋਏ। ਉੱਥੇ ਫਿਰ ਸਿੱਖ ਫੈਸਲਾ ਕਰਦੇ ਨੇ ਵੀ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾਵਾਂਗੇ। ਉਹਨਾਂ ਵਿੱਚ ਭਾਗ ਸਿੰਘ, ਨਿਧਾਨ ਸਿੰਘ, ਦਰਬਾਰਾ ਸਿੰਘ, ਰਾਏ ਸਿੰਘ, ਮਾਨ ਸਿੰਘ, ਇਹ ਫਿਰ ਕਲਗੀਆਂ ਵਾਲੇ ਪ੍ਰੀਤਮ ਕੋਲ ਵੱਲ ਤੁਰ ਪੈਂਦੇ ਨੇ। ਇਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਖਿਦਰਾਣੇ ਦੀ ਢਾਬ ਤੇ ਪਹੁੰਚਦੇ ਨੇ। ਅਸਲ ਵਿੱਚ ਖਿਦਰਾਣਾ ਕੀ ਹੈ, ਸੁਣਿਓ। ਇਹ ਜਿਹੜਾ ਖਿਦਰਾਣਾ ਨਾ, ਇਹ ਤਿੰਨ ਭਰਾ ਸਨ ਖੱਤਰੀ ਫਿਰੋਜ਼ਪੁਰ ਦੇ ਰਹਿਣ ਵਾਲੇ। ਇੱਕ ਦਾ ਨਾਮ ਸੀ ਜੀ ਖਿਦਰਾਣਾ, ਇੱਕ ਦਾ ਨਾਮ ਸੀ ਰੁਪਾਣਾ, ਇੱਕ ਦਾ ਨਾਮ ਸੀ ਧਿੰਗਾਣਾ। ਜਿਹੜਾ ਖਿਦਰਾਣਾ ਸੀ, ਇਹਦੀ ਢਾਬ ਸੀ, ਇਹਨੇ ਪਾਣੀ ਇਕੱਠਾ ਕੀਤਾ। ਜਿਵੇਂ ਪਿੰਡਾਂ ਵਿੱਚ ਆਪਾਂ ਤਲਾਬ ਵੇਖਦੇ ਆਂ ਵੀ ਜਿੱਥੇ ਪਾਣੀ ਇਕੱਠਾ ਕੀਤਾ ਜਾਂਦਾ, ਇੱਕ ਢਾਬ ਬਣਾਈ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਇਕੱਠਾ ਕੀਤਾ ਗਿਆ, ਕਿਉਂਕਿ ਉਸ ਵੇਲੇ ਉਸ ਸਮੇਂ ਵਿੱਚ ਪਾਣੀ ਦੀ ਬੜੀ ਕਿੱਲਤ ਸੀ। ਪਾਣੀ ਨੂੰ ਇਕੱਠਾ ਕੀਤਾ ਖਿਦਰਾਣੇ ਨੇ, ਉਹਨੇ ਆਪਣੀ ਢਾਬ ਬਣਾਈ, ਉਹਦੇ ਵਿੱਚ ਪਾਣੀ ਨੂੰ ਇਕੱਠਾ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਮੋਆਣੇ ਨੂੰ ਮਿਲਦੇ ਨੇ, ਚਾਦਰ ਵਿਛਾਈ ਹੈ, ਹਜੂਰ ਬੈਠਦੇ ਨੇ। ਲਾਲਾਂ ਦੀ ਸ਼ਹੀਦੀ ਲਈ ਮਾਝੇ ਦੀਆਂ ਸੰਗਤਾਂ ਖੇਦ ਪ੍ਰਗਟ ਕਰਦੀਆਂ ਨੇ ਕਿ ਮਹਾਰਾਜ, ਆਪ ਜੀਆਂ ਦੇ ਲਾਲ, ਆਪ ਜੀਆਂ ਦੇ ਮਾਤਾ ਜੀ ਦੀ ਸ਼ਹੀਦੀ ਦਾ ਇਹ ਕਹਿ ਲਈਏ ਮਹਾਰਾਜ ਕੋਲ ਆ ਕੇ ਖੇਦ ਪ੍ਰਗਟ ਕਰ ਰਹੀਆਂ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਇਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਹੈ ਭਾਈ, ਉਹਦੀ ਰਜ਼ਾ ਵਿੱਚ ਰਹਿਣਾ। ਸਿੱਖਾਂ ਨੂੰ ਇਹ ਸਮਝਾਉਂਦੇ ਨੇ। ਪਰ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਨੂੰ ਕਿੰਨਾ ਪਿਆਰ ਕਰਦੇ ਨੇ ਵੀ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਐਦਾਂ ਸਮਝਾਉਂਦੇ ਨੇ, ਕੋਈ ਨਹੀਂ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦਾ ਭਾਣਾ ਹੈ, ਉਹਦੇ ਭਾਣੇ ਵਿੱਚ ਸਿੱਖਾਂ ਨੇ ਰਹਿਣਾ ਹੈ।
ਇਧਰ ਇਲਾਕੇ ਦੇ ਸਿੱਖ ਚੌਧਰੀ ਇਕੱਠੇ ਹੋਏ ਨੇ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਮਹਾਰਾਜ ਬੜਾ ਨੁਕਸਾਨ ਹੋਇਆ, ਮਹਾਰਾਜ ਹੁਣ ਵੀ ਮਾਹੌਲ ਠੀਕ ਨਹੀਂ ਹੈ, ਮਾਹੌਲ ਵਧੀਆ ਨਹੀਂ, ਅਸੀਂ ਇਦਾਂ ਕਰਦੇ ਆਂ, ਅਸੀਂ ਲਾਹੌਰ ਨਾਲ ਗੱਲਬਾਤ ਕਰ ਲੈਂਦੇ। ਜਦੋਂ ਇਲਾਕੇ ਦੇ ਚੌਧਰੀ ਆ ਕੇ ਮਝੈਲ ਆ ਕੇ ਲੱਗੇ ਕਹਿਣ, ਮਹਾਰਾਜ ਅਸੀਂ ਲਾਹੌਰ ਨਾਲ ਗੱਲਬਾਤ ਕਰ ਲੈਂਦੇ ਆ, ਮਹਾਰਾਜ ਸੁਲ੍ਹਾ ਕਰਾ ਦਿੰਦੇ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੁਸੀਂ ਸਿੱਖ ਬਣ ਕੇ ਆਏ ਹੋ ਜਾਂ ਗੁਰੂ ਬਣ ਕੇ ਆਏ ਹੋ? ਮਹਾਰਾਜ ਲੱਗੇ ਕਹਿਣ, ਭਾਈ ਜੇ ਸੁਲ੍ਹਾ ਦੀ ਗੱਲ ਕਰਦੇ ਹੋ ਉਦੋਂ ਕਿੱਥੇ ਸੀ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਦਸ ਲੱਖ ਫੌਜ ਨੇ ਘੇਰਾ ਪਾਇਆ? ਜੇ ਸੁਲ੍ਹਾ ਦੀ ਗੱਲ ਕਰਦੇ ਹੋ ਫਿਰ ਉਦੋਂ ਤੁਸੀਂ ਕਿੱਥੇ ਸੀ ਜਦੋਂ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ? ਉਦੋਂ ਤੁਸੀਂ ਕਿੱਥੇ ਸੀ ਜਦੋਂ ਚਾਂਦਨੀ ਚੌਂਕ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਬਲੀਦਾਨ ਕੀਤਾ ਗਿਆ? ਉਦੋਂ ਤੁਸੀਂ ਕਿੱਥੇ ਸੀ ਜਦੋਂ ਭਾਈ ਦਿਆਲਾ ਜੀ, ਭਾਈ ਸਤੀ ਜੀ, ਭਾਈ ਮਤੀ ਦਾਸ ਜੀਆਂ ਨੂੰ ਸ਼ਹੀਦ ਕੀਤਾ ਗਿਆ? ਉਦੋਂ ਤੁਸੀਂ ਕਿੱਥੇ ਸੀ? ਮਹਾਰਾਜ ਕਹਿੰਦੇ, ਜੇ ਤੁਹਾਡੀ ਲਾਹੌਰ ਨਾਲ ਗੱਲਬਾਤ ਹੈ ਉਦੋਂ ਫਿਰ ਵੱਡੇ ਵਡੇਰੇ ਤੁਹਾਡੇ ਕਿੱਥੇ ਸੀ ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ? ਮਹਾਰਾਜ ਕਹਿੰਦੇ ਇਹ ਨਹੀਂ ਹੋਣਾ। ਜਦੋਂ ਇਦਾਂ ਕਹਿਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਵੀਰ ਰਸ ਵਿੱਚ ਬੋਲੇ ਮਹਾਰਾਜ ਕਲੰਗੀਆਂ ਵਾਲੇ ਪ੍ਰੀਤਮ, ਤੇ ਸਿੱਖ ਲੱਗੇ ਕਹਿਣ, ਮਹਾਰਾਜ ਫਿਰ ਸਾਤੋਂ ਸਿੱਖੀ ਨਹੀਂ ਨਿਭਣੀ, ਮਹਾਰਾਜ ਸਿੱਖੀ ਨਿਭਾਉਣੀ ਬੜੀ ਔਖੀ ਹੈ ਮਹਾਰਾਜ, ਫਿਰ ਸਾਡੇ ਕੋਲੋਂ ਸਿੱਖੀ ਨਹੀਂ ਨਿਭਣੀ। ਅਸਲ ਵਿੱਚ ਫਿਰ ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਉੱਥੇ ਫਿਰ ਸਿੱਖਾਂ ਨੇ ਬਦਾਵਾ ਦਿੱਤਾ, ਮਹਾਰਾਜ ਫਿਰ ਇਹ ਸਿੱਖੀ ਸਾਡੇ ਕੋਲੋਂ ਨਹੀਂ ਨਿਭਣੀ। ਐਨੇ ਨੂੰ ਕਹਿੰਦੇ ਇੱਕ ਟਾਂਗੂ ਆ ਗਿਆ। ਟਾਂਗੂ ਉਹ ਸੀ ਜਿਹੜਾ ਉੱਚੀ ਥਾਂ ਤੇ ਖੜ ਕੇ ਵੇਖਦਾ ਸੀ, ਚਾਰੇ ਚੁਫੇਰੇ ਵੇਖਦਾ ਸੀ। ਉਹਨੇ ਵੇਖਿਆ ਕਿ ਵਾਜਾਂ ਵਾਲਿਆ ਪ੍ਰੀਤਮਾ, ਮਗਰ ਫੌਜਾਂ ਆ ਗਈਆਂ, ਵਜੀਦੇ ਦੀਆਂ ਫੌਜਾਂ ਆ ਗਈਆਂ ਨੇ। ਤੇ ਜਿਹੜੇ ਉਹ ਸਿੱਖ ਸਨ ਉਹ ਕਹਿੰਦੇ, ਮਹਾਰਾਜ ਸਾਡੇ ਕੋਲੋਂ ਫਿਰ ਸਿੱਖੀ ਨਹੀਂ ਨਿਭਣੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੇ ਸਿੱਖੀ ਨਹੀਂ ਨਿਭਣੀ ਫਿਰ ਏਦਾਂ ਕਰੋ, ਇਹ ਲਿਖ ਕੇ ਦੇ ਦਿਓ ਵੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ ਨਾ ਜੀ, ਫਿਰ ਕਹਿੰਦੇ ਤੋਂ ਭਾਈ ਮਾਨ ਸਿੰਘ ਨਿਸ਼ਾਨ ਸਿੰਘ ਸੀ ਦਵਾਤ ਲੈ ਕੇ ਆਉਂਦੇ ਨੇ। ਤੇ ਫਿਰ ਉਹਦੇ ਵਿੱਚ ਕਈ ਸਿੱਖਾਂ ਨੇ ਕਿਹਾ ਵੀ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਮਹਾਰਾਜ ਨੂੰ ਬਦਾਵਾ ਦੇ ਕੇ ਚਲੇ ਗਏ। ਇੱਧਰ ਕਲਗੀਆਂ ਵਾਲੇ ਪਾਤਸ਼ਾਹ ਪ੍ਰੀਤਮ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਤਾ ਲੱਗਿਆ ਵੀ ਫੌਜਾਂ ਆ ਰਹੀਆਂ ਨੇ, ਮਹਾਰਾਜ ਕਹਿੰਦੇ ਇਦਾਂ ਕਰੋ, ਵੀ ਢਾਬ ਤੇ ਟਿਕਾਣਾ ਕਰੋ। ਮਹਾਰਾਜ ਨੇ ਉਹ ਖਿਦਰਾਣੇ ਦੀ ਢਾਬ ਫਿਰ ਚੁਣੀ ਪਿਆਰਿਓ। ਫਿਰ ਇੱਧਰ ਜਿਹੜੇ ਸਿੱਖ ਮਹਾਰਾਜ ਨੂੰ ਬਦਾਵਾ ਦੇ ਕੇ ਗਏ ਨੇ, ਫਿਰ ਮਾਤਾ ਭਾਗ ਕੌਰ, ਮਾਤਾ ਭਾਗੋ ਜੀ ਉਹਨਾਂ ਨੂੰ ਕਹਿੰਦੇ ਨੇ, ਭਾਈ ਇੱਕ ਦਿਨ ਮਰਨਾ ਤੇ ਹੈ, ਜੇ ਗੁਰੂ ਦੇ ਚਰਨਾਂ ਵਿੱਚ ਮਰੀਏ, ਕਿਆ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵੈ। ਏਦਾਂ ਮਾਤਾ ਭਾਗ ਕੌਰ ਜੀ ਭਾਗੋ ਜੀ ਕਹਿੰਦੇ ਨੇ। ਤੇ ਸਿੱਖਾਂ ਨੇ ਪਿਆਰਿਓ ਫਿਰ ਉਹ ਸਿੱਖਾਂ ਦੀ ਅਗਵਾਈ ਮਾਤਾ ਭਾਗ ਕੌਰ ਜੀ ਕਰਦੇ ਨੇ। ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਪੱਥੇ ਚੋਂ ਤੀਰ ਕੱਢਦੇ ਨੇ, ਤਲਵਾਰ ਵੇਖਦੇ ਨੇ, ਸਿੱਖ ਵੇਖਦੇ ਨੇ। ਐਨੇ ਨੂੰ ਮਝੈਲਾਂ ਦੇ ਜਿਹੜੇ ਉਹ ਸਿੰਘ ਸਨ ਜਕਾਰੇ ਛੱਡੇ ਜੀ ਖਿਦਰਾਣੇ ਦੀ ਢਾਬ ਤੇ। ਜਦੋਂ ਜਕਾਰੇ ਛੱਡੇ ਉਹਨਾਂ ਵਿੱਚ ਫਿਰ ਭਾਈ ਮਹਾਂ ਸਿੰਘ, ਅਨੇਕਾਂ ਸਿੱਖ ਨੇ। ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਏਦਾਂ ਕਰੋ ਵੀ ਖਿਦਰਾਣੇ ਦੀ ਢਾਬ ਤੇ ਜਦੋਂ ਸਿੱਖਾਂ ਨੇ ਆ ਕੇ ਕਹਿ ਲਈਏ ਵੀ ਉੱਥੇ ਅੱਕੇ ਕਬਜ਼ਾ ਕੀਤਾ ਬੈਠੇ ਨੇ, ਮਹਾਰਾਜ ਕਹਿੰਦੇ ਇਦਾਂ ਕਰੋ, ਸਿੱਖਾਂ ਨੇ ਫਿਰ ਉੱਤੇ ਆਪਣੇ ਕਸ਼ਹਿਰੇ ਤਾਣੇ ਭੁਲੇਖਾ ਪਾਉਣ ਵਾਸਤੇ ਵੀ ਉੱਥੇ ਅਨੇਕਾਂ ਫੌਜ ਨੇ, ਬਹੁਤ ਵੱਡੀ ਤਾਦਾਦ ਵਿੱਚ, ਵੱਡੀ ਗਿਣਤੀ ਵਿੱਚ ਸਿੱਖ ਸਿੰਘ ਨੇ ਮੌਜੂਦ ਨੇ। ਕਿਉਂਕਿ ਉਸ ਵੇਲੇ ਪਿਆਰਿਓ ਇੱਕ ਮੈਂ ਬੇਨਤੀ ਕਰ ਦਵਾਂ ਰੋਕੇ, ਜਿਹੜੀ ਇਹ ਜੰਗ ਹੁੰਦੀ ਹੈ ਇਹ ਜੇਠ ਹਾੜ ਦੇ ਮਹੀਨੇ ਵਿੱਚ ਹੁੰਦੀ। ਤੇ ਹੁਣ ਕਈ ਕਈ ਕਹਿੰਦੇ ਨੇ ਵੀ ਇਹ ਮਾਘੀ ਵਾਲੇ ਦਿਨ ਮਾਘ ਦੇ ਮਹੀਨੇ ਵਿੱਚ ਕਿਉਂ ਮਨਾਈ ਜਾਂਦੀ ਹੈ। ਸੁਣਿਓ ਸੰਗਤ ਜੀ, ਜਿੰਨਾ ਕੁ ਦਾਸ ਨੇ ਪੜ੍ਹਿਆ, ਜਿੰਨਾ ਕੁ ਸੁਣਿਆ, ਗਿਆਨੀ ਜੰਗਵੀਰ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਦੇ ਬਚਨ ਸੁਣੇ, ਕਈਆਂ ਨੇ ਹੋਰ ਵੀ ਦੱਸਿਆ, ਸੁਣਿਆ, ਪੜ੍ਹਿਆ ਵੀ ਜਿਹੜਾ ਇਹ ਖਿਦਰਾਣੇ ਦੀ ਢਾਬ ਤੇ ਚਾਲੀ ਮੁਕਤਿਆਂ ਦੀ ਸ਼ਹੀਦੀ ਹੁੰਦੀ ਹੈ, ਇਹ ਜੇਠ ਹਾੜ ਦੇ ਮਹੀਨੇ ਦੇ ਵਿੱਚ ਸ਼ਹੀਦੀ ਹੁੰਦੀ ਹੈ ਜੀ। ਫਿਰ ਇਹ ਮਾਘੀ ਵਿੱਚ ਕਿਉਂ ਮਨਾਈ ਜਾਂਦੀ ਹੈ? ਕਈ ਕਹਿੰਦੇ ਆ ਇਹਨਾਂ ਦਾ ਕਾਰਨ ਇਹ ਸੀ ਵੀ ਉਸ ਵੇਲੇ ਜਿਹੜੇ ਸਿੱਖ ਸਨ, ਜਦੋਂ ਚਾਲੀ ਮੁਕਤਿਆਂ ਦੀ ਯਾਦ ਮਨਾਉਂਦੇ ਸੀ ਜੇਠ ਹਾੜ ਵਿੱਚ, ਉਦੋਂ ਪਾਣੀ ਦੀ ਕੋਈ ਬਹੁਤੇ ਪ੍ਰਬੰਧ ਨਹੀਂ ਸੀ, ਪਾਣੀ ਦੀ ਬੜੀ ਕਿੱਲਤ ਆਉਂਦੀ ਸੀ। ਜਦੋਂ ਦਲ ਪੰਥ ਆਉਂਦੇ ਸੀ, ਘੋੜਿਆਂ ਨੂੰ ਪਾਣੀ ਪਿਲਾਉਣਾ, ਚਾਰਾ ਜਾਂ ਭੋਜਨ ਜਾਂ ਪ੍ਰਸ਼ਾਦੇ ਦੀ ਗੱਲ ਕਰੀਏ, ਕਹਿੰਦੇ ਉਸ ਵੇਲਿਆਂ 'ਚ ਬੜੀ ਕਿੱਲਤ ਆਉਂਦੀ ਸੀ। ਫਿਰ ਉਦੋਂ ਸਿੱਖ ਪੰਥ ਨੇ, ਸਿੱਖ ਖਾਲਸਾ ਨੇ ਫੈਸਲਾ ਲਿਆ, ਇੱਕ ਬੰਦੇ ਦੀ ਗੱਲ ਨਹੀਂ, ਉਸ ਵੇਲੇ ਫਿਰ ਸਿੱਖ ਪੰਥ ਦੇ ਸਿਰਮੌਰ ਅਕਾਲ ਤਖਤ ਦੇ ਜਥੇਦਾਰਾਂ ਨੇ, ਪੰਥ ਨੇ ਫੈਸਲਾ ਲਿਆ ਵੀ ਇਹ ਮਾਘੀ ਦੇ ਮਹੀਨੇ ਵਿੱਚ ਜੋੜ ਮੇਲਾ ਮਨਾਇਆ ਜਾਵੇ।
ਇਹ ਉਸ ਵੇਲੇ ਅਕਾਲ ਤਖਤ ਦੇ ਜਥੇਦਾਰਾਂ ਨੇ, ਸਿੱਖ ਪੰਥ ਦੇ ਮਹਾਨ ਵਿਦਵਾਨਾਂ ਨੇ, ਜਥੇਦਾਰਾਂ ਨੇ ਇਹ ਫੈਸਲਾ ਲਿਆ। ਇਹ ਕੌਮ ਦਾ ਫੈਸਲਾ ਹੈ, ਇਹ ਕੇਵਲ ਇੱਕ ਸਿੱਖ ਦਾ ਫੈਸਲਾ ਨਹੀਂ। ਤੇ ਰਹੋ ਵਿਚਾਰ ਸੁਣਿਓ ਜੀ, ਖਿਦਰਾਣੇ ਦੀ ਢਾਬ ਤੇ, ਕਿਉਂਕਿ ਜਿਹੜੇ ਵਜੀਦ ਹੈ, ਵਜੀਦਾ ਏ, ਉਹਦੇ ਜਿਹੜੇ ਘੋੜੇ ਨੇ, ਉਹਦੇ ਸਿਪਾਹੀ ਨੇ, ਪਾਣੀ ਨਾਲ ਪਿਆਸੇ ਨੇ, ਪਾਣੀ ਵਾਸਤੇ ਵੇਖਦੇ ਨੇ, ਕਿਉਂਕਿ ਨਾ ਤਾਂ ਅੱਗੇ ਵੱਧ ਸਕਦੇ ਆ ਨਾ ਪਿੱਛੇ ਮੁੜ ਸਕਦੇ ਆ। ਤੇ ਬੜੇ ਅਨੇਕਾਂ ਸਿੰਘ ਫਿਰ ਭਾਈ ਮਹਾਂ ਸਿੰਘ ਵਰਗਿਆਂ ਨੇ, ਮਾਤਾ ਭਾਗ ਕੌਰ ਜੀਆਂ ਨੇ ਉਸ ਵੇਲੇ ਫਿਰ ਡਟ ਕੇ ਮੁਕਾਬਲਾ ਕੀਤਾ ਜੀ। ਅਨੇਕਾਂ ਉਹਦੇ ਵਿੱਚ ਸਿੰਘ ਸ਼ਹੀਦ ਹੋਏ। ਉਸ ਵੇਲੇ ਪਿਆਰਿਓ ਵਜੀਦੇ ਦੇ ਵੀ ਸਿਪਾਹੀ ਅਨੇਕਾਂ ਮੌਤ ਦੇ ਘਾਟ ਉਤਾਰ ਦਿੱਤੇ, ਵਜੀਦਾ ਵਾਪਸ ਮੁੜ ਗਿਆ, ਭੱਜ ਗਿਆ। ਫਿਰ ਉਸ ਵੇਲੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਵਿੱਚ ਸਿੰਘ ਭਾਈ ਮਹਾਂ ਸਿੰਘ, ਮਾਤਾ ਭਾਗ ਕੌਰ ਜੀ। ਜਦੋਂ ਕਲਗੀਆਂ ਵਾਲੇ ਪ੍ਰੀਤਮ ਪੁੱਛਦੇ ਨੇ, ਸਿੱਖ ਦੱਸਦਾ, ਮਹਾਰਾਜ ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਤੁਹਾਨੂੰ ਬਦਾਵਾ ਦਿੱਤਾ। ਕਲਗੀਆਂ ਵਾਲੇ ਪ੍ਰੀਤਮ ਜਦੋਂ ਵੇਖਦੇ ਨੇ ਵੀ ਆਹੋ ਕਿੰਨੇ ਪਿਆਰੇ ਜਾਨ ਤੋਂ ਵੱਧ ਕੇ ਸ਼ਹੀਦ ਹੋਣ ਵਾਲੇ ਸਿੰਘਾਂ ਵਿੱਚ ਬਦਾਵਾ ਦੇਣ ਵਾਲੇ ਉਹ ਚਾਲੀ ਸਿੰਘ ਵੀ ਸ਼ਾਮਲ ਸਨ। ਇਹ ਲਸਾਨੀ ਜਿੱਤ ਵੇਖ ਕੇ ਗੁਰੂ ਜੀ ਖੁਦ ਮੈਦਾਨ ਜੰਗ ਵਿੱਚ ਸਿੰਘਾਂ ਨੂੰ ਪਛਾਣਨ ਲਈ ਤੁਰ ਪਏ। ਮਾਰੇ ਕੱਲੇ ਕੱਲੇ ਦਾ ਮੁਖ ਵੇਖਦੇ ਨੇ, ਕਿਸੇ ਨੂੰ ਕਹਿੰਦੇ ਆ ਪੰਜ ਹਜ਼ਾਰੀ, ਇਹ ਦਸ ਹਜ਼ਾਰੀ, ਅਨੇਕਾਂ ਮਹਾਰਾਜ ਸਨਮਾਨਾਂ ਨਾਲ ਨਿਵਾਜਦੇ ਹੋਏ ਭਾਈ ਮਹਾਂ ਸਿੰਘ ਕੋਲ ਪਹੁੰਚਦੇ ਨੇ। ਕੋਈ ਕੋਈ ਸਾਹ ਚੱਲਦਾ ਭਾਈ ਮਹਾਂ ਸਿੰਘ ਦਾ, ਜਿਹੜਾ ਦੀ ਯਾਦ ਵਿੱਚ ਪਦ ਜੁੜੀਆਂ। ਸੁਣਿਓ, ਭਾਈ ਮਹਾਂ ਸਿੰਘ ਦਾ ਹਜੇ ਸਵਾਸ ਸਾਹ ਚੱਲਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਮਹਾਂ ਸਿੰਘ ਦਾ ਸਿਰ ਚੁੱਕਦੇ ਨੇ। ਇੱਕ ਸਿੱਖ ਪਾਣੀ ਲੈ ਕੇ ਆਉਂਦਾ, ਮਹਾਰਾਜ ਚਿਹਰਾ ਮੁਖ ਸਾਫ਼ ਕਰਦੇ ਨੇ, ਭਾਈ ਮਹਾਂ ਸਿੰਘ ਦਾ ਸਿਰ ਆਪਣੇ ਪੱਟਾਂ ਉੱਤੇ ਰੱਖਦੇ ਨੇ ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਐਵੇਂ ਕਹਿ ਲਈਏ ਜਦੋਂ ਗੁਰੂ ਗੋਬਿੰਦ ਸਿੰਘ ਭਾਈ ਮਹਾਂ ਸਿੰਘ ਕੋਲ ਪੁੱਜੇ, ਜਿੱਥੇ ਉਹ ਜਿਵੇਂ ਗੁਰੂ ਜੀ ਦਾ ਇੰਤਜ਼ਾਰ ਹੀ ਕਰਦਾ ਸਹਿਕ ਰਿਹਾ ਹੋਵੇ, ਭਾਈ ਮਹਾਂ ਸਿੰਘ ਨੇ ਹੱਥ ਜੋੜ ਕੇ ਗੁਰੂ ਤੋਂ ਬੇਦਾਵੇ ਵਾਲੀ ਗਲਤੀ ਦੀ ਭੁੱਲ ਬਖਸ਼ਾਉਣ ਲਈ ਬੇਨਤੀ ਕੀਤੀ ਤੇ ਗੁਰੂ ਜੀ ਨੇ ਆਪਣੇ ਪਿਆਰੇ ਸਿੰਘ ਦਾ ਸਿਰ ਗੋਡੇ ਤੇ ਰੱਖ ਕੇ ਮੂੰਹ ਮੱਥਾ ਸਾਫ਼ ਕਰਦਿਆਂ ਅਨੇਕਾਂ ਬਖਸ਼ਿਸ਼ ਕਰਕੇ ਮਹਾਰਾਜ ਨੇ ਕਿਹਾ, ਭਾਈ ਮਹਾਂ ਸਿੰਘ ਤੇਰੀ ਬਹਾਦਰੀ ਤੋਂ, ਤੇਰੀ ਸੇਵਾ ਤੋਂ ਮੈਂ ਕਾਇਲ ਹਾਂ। ਕਹਿੰਦੇ ਇਹ ਧਰਤੀ ਤੁਹਾਡੀ ਮੁਕਤੀ ਲਈ ਹਮੇਸ਼ਾ ਕਰਜ਼ਦਾਰ ਰਹੇਗੀ। ਜ਼ਖਮੀ ਹੋਈ ਮਾਈ ਭਾਗੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤ ਪਾ ਰਹੀ ਹੈ, ਧੰਨ ਹੋ ਗਈ। ਫਿਰ ਮਾਤਾ ਭਾਗ ਕੌਰ ਜੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੇਕਾਂ ਸਾਲ ਸੇਵਾ ਨਿਭਾਈ।
ਭਾਈ ਮਹਾਂ ਸਿੰਘ ਦੀ ਬੇਨਤੀ ਕਰਦੇ ਨੇ ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨੇ, ਇਹ ਬਹਾਦਰੀ ਸਦਕਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੇਕਾਂ ਬਖਸ਼ਿਸ਼ਾਂ ਕਰਦੇ ਨੇ। ਮਹਾਰਾਜ ਦਇਆ ਵਿੱਚ ਆਏ, ਪ੍ਰੇਮ ਵਿੱਚ ਆਏ। ਭਾਈ ਮਹਾਂ ਸਿੰਘ ਨੂੰ ਪੁੱਛਦੇ ਨੇ, ਭਾਈ ਮਹਾਂ ਸਿੰਘ ਮੰਗ ਕੀ ਮੰਗਣਾ? ਮਹਾਰਾਜ ਬਸ ਕੀ ਮੰਗਣਾ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਮਹਾਰਾਜ ਅਣਜਾਣ ਅਭੁੱਲਣਾ ਔਗਣਾਂ ਦੇ ਭਰੇ ਹੋਏ ਐ। ਮਹਾਰਾਜ ਜਿਹੜਾ ਤੁਹਾਨੂੰ ਬਦਾਵਾ ਦੇ ਗਏ ਸੀ, ਮਹਾਰਾਜ ਕਿਰਪਾ ਕਰੋ ਉਹ ਬਦਾਵਾ ਪਾੜ ਦਿਓ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਕਲਗੀਆਂ ਵਾਲੇ ਨੇ ਆਪਣੇ ਕਮਰ ਕਸੇ ਦੇ ਵਿੱਚੋਂ ਉਹ ਲਿਖਿਆ ਹੋਇਆ ਬਦਾਵਾ ਭਾਈ ਮਹਾਂ ਸਿੰਘ ਦੇ ਸਾਹਮਣੇ ਪਾੜਿਆ ਤੇ ਕਲਗੀਆਂ ਵਾਲੇ ਨੇ ਕਿਹਾ ਵੀ ਭਾਈ ਮਹਾਂ ਸਿੰਘ ਦੀ ਸਿੱਖਾਂ ਦੀ ਸੇਵਕੀ ਨੂੰ ਸਦਾ ਲਈ ਨਿਵਾਜਿਆ, ਦਸ਼ਮੇਸ਼ ਪਿਤਾ ਦੀ ਅਸ਼ੀਸ਼ ਅਤੇ ਬਖਸ਼ਿਸ਼ ਹਾਸਲ ਕਰਨ ਵਾਲੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਅੱਜ ਵੇਖੋ ਸ਼ਹੀਦੀ ਜੋੜ ਮੇਲੇ ਮਾਘੀ ਦਾ ਤਿਉਹਾਰ ਮਨਾਇਆ ਜਾਂਦਾ ਨਾ, ਜਿਹੜੇ ਚਾਲੀ ਮੁਕਤੇ ਸਨ ਉਹਨਾਂ ਵਿੱਚ ਭਾਗ ਸਿੰਘ, ਮਹਾਂ ਸਿੰਘ, ਦਿਲਬਾਗ ਸਿੰਘ, ਕਰਤਾਰਾ ਸਿੰਘ, ਦਰਬਾਰਾ ਸਿੰਘ, ਗੰਡਾ ਸਿੰਘ, ਗੰਗਾ ਸਿੰਘ, ਰਾਏ ਸਿੰਘ, ਸੀਤਲ ਸਿੰਘ, ਅਨੇਕਾਂ ਸਿੱਖ ਨੇ ਪਿਆਰਿਓ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਉਤੋਂ ਆਪਣੀ ਜਾਨ ਕੁਰਬਾਨ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਤੋਂ ਬੇਦਾਵਾ ਪੜਾ ਲਿਆ। ਅੱਜ ਵੀ ਜਿਹੜੀ ਇਹ ਮੁਕਤਸਰ ਹੈ ਉਹ ਚਾਲੀ ਮੁਕਤਿਆਂ ਦੀ ਯਾਦ ਵਿੱਚ ਮੁਕਤਸਰ ਸਾਹਿਬ ਬਣਿਆ ਹੈ, ਜਿੱਥੇ ਮਾਘ ਦੀ ਪਹਿਲੀ ਤਰੀਕ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਸਿੱਖ ਪਿਆਰਿਆਂ ਨੇ ਆਪਣਾ ਆਪ ਕੁਰਬਾਨ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਭੁੱਲ ਬਖਸ਼ਾਈ। ਆਓ ਆਪਾਂ ਵੀ ਸਾਰੇ ਰਲ ਮਿਲ ਕੇ ਕਲਗੀਆਂ ਵਾਲੇ ਦੇ ਚਰਨਾਂ 'ਚ ਬੇਨਤੀ ਕਰੀਏ, ਮਹਾਰਾਜ ਸਾਨੂੰ ਵੀ ਸਿੱਖੀ ਦੀ ਦਾਤ, ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ੋ। ਮਹਾਰਾਜ ਚਰਨਾਂ ਨਾਲ ਜੋੜ ਕੇ ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜੋ, ਨਾਮ ਦੀ ਦਾਤ, ਸਿੱਖੀ ਦੀ ਦਾਤ ਬਖਸ਼ਿਸ਼ ਕਰੋ ਮਹਾਰਾਜ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਉਹ ਚਾਲੀ ਮੁਕਤੇ ਸਿੱਖ ਕੌਮ ਦੇ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ। ਸਾਰੇ ਰਲ ਕੇ ਅਰਦਾਸ ਕਰਿਓ, ਕਲਗੀਆਂ ਵਾਲਿਆ ਪ੍ਰੀਤਮਾ ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜ ਲਓ। ਇਤਿਹਾਸ ਸੁਣਾਉਂਦੇ ਹਾਂ, ਬਾਣੀ ਦੀ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ।
ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਮਾਲਕ ਜੀ ਕਿਰਪਾ ਕਰੋ, ਤੇਰੇ ਤੋਂ ਬਿਨਾ ਸਾਡਾ ਕੋਈ ਹੋਰ ਨਹੀਂ ਹੈ, ਸਾਨੂੰ ਆਪਣੇ ਚਰਨਾਂ ਨਾਲ ਜੋੜੋ। ਬਸ ਇਹ ਬੇਨਤੀ ਕਰਿਓ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਆਓ ਸਾਰੀ ਸੰਗਤ ਅਗਲਾ ਸਮਾਂ ਆਪਾਂ ਸਰਵਣ ਕਰੀਏ। ਸਾਰੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।